ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਜਿਹੜੀਆਂ ਮੰਗਾਂ ਦੀ ਗੱਲ ਕਰੀਏ, ਇਹ ਸਾਡੀਆਂ ਤਕਰੀਬਨ 20 ਤੇ 21 ਦੇ ਵਿੱਚ ਜਿਹੜੀਆਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਮੋਦੀ ਦੇ ਨਾਲ ਮੰਗਾਂ ਮਨਵਾਈਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਲਗਭਗ 10 ਮਹੀਨੇ ਤੋਂ ਕਿਸਾਨ ਨੇ ਜਿਹੜੇ ਉਹ ਸੰਭੂ ਤੇ ਖਨੌਰੀ ਬੈਠੇ ਆ। ਲੇਕਿਨ ਜਿਹੜੀ ਸੈਂਟਰ ਸਰਕਾਰ ਆ ਬਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਜਿੱਥੇ ਪਿਛਲੇ ਦਿਨਾਂ ਦੇ ਵਿੱਚ ਸੰਭੂ ਦੇ ਉੱਤੇ ਤਕੜੇ ਐਕਸ਼ਨ ਲਏ ਗਏ, 100-100 ਦੇ ਜਥੇ ਦਿੱਲੀ ਵੱਲ ਨੂੰ ਭੇਜੇ ਗਏ, ਪਰ ਸਰਕਾਰ ਦਾ ਜਿਹੜਾ ਨਿਰਦਈ ਰਵੱਈਆ ਸੀ, ਉਹਨਾਂ ਨੇ ਗੋਲੀਆਂ, ਤਕਰੀਬਨ ਪਾਣੀ ਦੀਆਂ ਬੁਛਾਰਾਂ, ਅੱਥਰੂ ਗੈਸ ਸਿੱਟ ਕੇ ਉਹਨਾਂ ਤੇ ਬੜਾ ਅਤਿਆਚਾਰ ਕੀਤਾ। ਉਹਦੇ ਨਾਲ ਹੀ ਖਨੌਰੀ ਦੇ ਉੱਤੇ ਸਾਡਾ ਬਜ਼ੁਰਗ ਜਿਹੜਾ ਆਗੂ ਆ ਜਗਜੀਤ ਸਿੰਘ ਡੱਲੇਵਾਲ, ਉਹ ਤਕਰੀਬਨ ਅੱਜ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ। ਇਹ ਜਿਹੜੀ ਸੁੱਤੀ ਪਈ ਸਰਕਾਰ ਆ, ਕੁੰਭਕਰਨ ਸੁੱਤੀ ਪਈ ਜਾਣੀ ਕਹਿ ਸਕਦੇ ਆ ਸੈਂਟਰ ਸਰਕਾਰ, ਬਈ ਗੱਲ ਕਰਨ ਨੂੰ ਤਿਆਰ ਨਹੀਂ। ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਔਰ ਡੱਲੇਵਾਲ ਦੀ ਸਿਹਤ ਦੇ ਨਾਲ ਖੜਨ ਵਾਸਤੇ ਅੱਜ ਪੂਰਾ ਪੰਜਾਬ ਆ ਜਿਹੜਾ ਉਹ ਚੱਕਾ ਜਾਮ ਕਰਕੇ, ਜਾਣੀ ਪੰਜਾਬ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਵਾਸਤੇ ਬਹੁਤ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਆਪ ਮੁਹਾਰੇ ਸੜਕਾਂ ਤੇ ਆਏ ਆ ਬਾਈ।
ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ, ਜਿਹੜੀਆਂ ਦੂਸਰੀਆਂ ਜਥੇਬੰਦੀਆਂ, ਉਹ ਕਿਉਂ ਨਹੀਂ ਮਤਲਬ ਤੁਹਾਡਾ ਸਾਥ ਦੇ ਰਹੀਆਂ?
ਬਿਲਕੁਲ ਜੀ, ਤੁਹਾਡੇ ਸਵਾਲ ਨੇ। ਦੇਖੋ, ਇੱਥੇ ਵੱਡੇ ਸਵਾਲ ਪੈਦਾ ਹੁੰਦੇ ਆ ਵੀ ਉਹ ਕਿਉਂ ਨਹੀਂ ਨਿਕਲ ਕੇ ਬਾਹਰ ਆ ਰਹੇ। ਦੇਖੋ, ਜੇ ਕੋਈ ਭਾਈ, ਠੀਕ ਹੈ, ਭਾਈਆਂ ਭਾਈਆਂ 'ਚ ਲੜਾਈਆਂ ਹੋ ਜਾਂਦੀਆਂ, ਵਿਚਾਰ ਨਹੀਂ ਮਿਲਦੇ, ਵੱਖ-ਵੱਖ ਵਿਚਾਰਾਂ ਦੀਆਂ ਜਥੇਬੰਦੀਆਂ ਨੇ, ਪਰ ਉੱਥੇ ਸਾਡੀ ਜਿਹੜੀ ਨਿਗਾਹ ਉਹ ਸ਼ੱਕ ਦੇ ਤੌਰ ਤੇ ਜਾਂਦੀ ਆ। ਪਰ ਅੱਜ ਜਿਹੜਾ 30 ਤਰੀਕ ਦਾ, ਜਾਣੀ 30 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ, ਇਹਦੇ ਵਿੱਚ ਬਹੁਤ ਸਾਰੀ ਜਥੇਬੰਦੀਆਂ ਦੇ ਜਿਹੜੇ ਕੇਡਰ ਨੇ, ਅੱਜ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀ ਮੋਦੀ ਸਰਕਾਰ ਦੇ ਭੁਲੇਖੇ ਕੱਢ ਰਹੇ ਆ। ਅੱਜ ਇੱਥੇ ਬੌੜਾਂ ਗੇਟ ਸ਼ਹਿਰ ਨਾਭੇ ਦੇ ਵਿੱਚ ਤੁਸੀਂ ਦੇਖੋ, ਘੱਟੋ ਘੱਟ 10-12 ਜਥੇਬੰਦੀਆਂ ਨੇ। ਹਰੇਕ ਜਥੇਬੰਦੀ ਦਾ, ਹਰੇਕ ਜਾਣੀ ਵਪਾਰਕ ਜਿਹੜੇ ਮੰਡਲ ਨੇ ਜਾਂ ਹੋਰ ਯੂਨੀਅਨਾਂ ਨੇ, ਉਹਨਾਂ ਦਾ ਬਈ ਸਾਥ ਮਿਲ ਰਿਹਾ। ਵੱਡੀ ਗਿਣਤੀ 'ਚ ਲੋਕ ਆਪ ਮੁਹਾਰੇ ਜਾਣੀ ਇਸ ਅੰਦੋਲਨ ਦੇ ਵਿੱਚ ਕੁੱਦ ਰਹੇ ਨੇ। ਸੋ ਸਰਕਾਰ ਦੇ ਅਸੀਂ ਭੁਲੇਖੇ ਕੱਢ ਕੇ, ਕਿਉਂਕਿ ਸਰਕਾਰ ਨੂੰ ਲੱਗਦਾ ਵੀ ਜਥੇਬੰਦੀਆਂ ਦੇ ਵਿੱਚ ਫੁੱਟ ਆ, ਕਿਉਂਕਿ ਉਹ ਇਸ ਫੁੱਟ ਦਾ ਨਜਾਇਜ਼ ਫਾਇਦਾ ਉਠਾਉਣਾ ਚਾਹੁੰਦੀਆਂ ਨੇ, ਪਰ ਇਦਾਂ ਦੀ ਗੱਲ ਨਹੀਂ। ਲੋਕ ਸਮਝ ਰਹੇ ਆ ਵੀ ਏਕੇ ਤੋਂ ਬਗੈਰ ਸਾਡਾ ਹੱਲ ਨਹੀਂ। ਸੋ ਅੱਜ ਲੋਕ ਵੀ ਇਸ ਗੱਲ ਨੂੰ ਸਮਝ ਕੇ ਸਾਰੇ ਸੜਕਾਂ ਤੇ ਆਏ ਨੇ ਵੱਡੀ ਗਿਣਤੀ 'ਚ ਸਾਰੀਆਂ ਜਥੇਬੰਦੀਆਂ। ਮੈਂ ਇਹ ਕਹਿਣਾ ਚਾਹੁੰਦਾ, ਜੇ ਕੁਝ ਜਥੇਬੰਦੀਆਂ ਦੇ ਤੁਸੀਂ ਬਾਈ ਜੀ ਇੱਕ ਗੱਲ ਇੱਥੇ ਦਿਖਾਇਓ ਲੋਕਾਂ ਨੂੰ, ਜਿਹੜਾ ਉਗਰਾਹਾਂ, ਜੋਗਿੰਦਰ ਉਗਰਾਹਾਂ ਕਹਿੰਦਾ ਵੀ ਅਸੀਂ ਡੱਲੇਵਾਲ ਦੀ ਪਿੱਠ ਤੇ ਨਹੀਂ ਖੜਦੇ, ਅੱਜ ਬੌੜਾਂ ਗੇਟ ਉਹਨਾਂ ਦੇ ਝੰਡੇ ਲੈ ਕੇ ਜਾਣੀ ਉਹਨਾਂ ਦਾ ਕੇਡਰ ਉਹ ਇਸ ਸਮੂਲੀਅਤ ਦੇ ਵਿੱਚ ਸਮੂਲੀਅਤ ਕਰ ਰਿਹਾ। ਸੋ ਲੋਕ ਸਮਝ ਰਹੇ ਨੇ ਵੀ ਅੱਜ ਸਾਡਾ ਜਿਹੜਾ ਬਾਪੂ ਜਾਣੀ 75 ਸਾਲ ਦਾ ਇੱਕ ਕੈਂਸਰ ਦਾ ਮਰੀਜ਼ ਬਿਲਕੁਲ ਮਰਨ ਕਿਨਾਰੇ ਬੈਠਾ, ਉਹਨੂੰ ਸਾਥ ਦੀ ਲੋੜ ਆ। ਸੋ ਲੋਕ ਸਾਥ ਦੇਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਬਈ ਆ ਚੁੱਕੇ ਆ।
ਜੇ ਅੱਜ ਕੋਈ ਸੁਣਵਾਈ ਨਾ ਹੋਏ ਤਾਂ ਗਾਹਾਂ ਰਾਜਨੀਤੀ
ਬਿਲਕੁਲ ਜੀ, ਜਿਵੇਂ ਲੱਗਦਾ ਆਪਾਂ ਨੂੰ 10.5 ਮਹੀਨੇ ਤੋਂ ਸਰਕਾਰ ਸਾਡੀ ਸੁਣ ਨਹੀਂ ਰਹੀ, ਤਾਂ ਸਰਕਾਰ ਕਾਇਮ ਹੋ ਜਾਵੇ, ਸਰਕਾਰ ਸਮਝ ਲਵੇ ਵੀ ਜਿਹੜਾ ਆਉਣ ਵਾਲਾ ਸੰਘਰਸ਼ ਆ ਬਾਈ ਇਹ ਤੋਂ ਤੇਜ਼ ਕਰਕੇ ਟੱਕਰਾਂਗੇ ਉਹਨੂੰ। ਜਿਹੋ ਜਿਹੀ ਸਾਡੇ ਆਗੂ ਜਾਣੀ ਦੋਏ ਫੋਰਮਾਂ ਦੇ ਆਗੂ ਜਿਹੋ ਜਿਹੀ ਕਾਲ ਦੇਣਗੇ ਬਈ ਉਹਨੂੰ ਕਰੜੇ ਹੱਥੀਂ ਅਸੀਂ ਲਾਗੂ ਕਰਾਂਗੇ। ਸੋ ਅਸੀਂ ਤਾਂ ਇੱਕੋ ਹੀ ਨਾਰਾ ਦਿੱਤਾ ਸੀ ਦਿੱਲੀ ਦੇ ਵਿੱਚ, ਜਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ। ਜਾਣੀ ਉਸੇ ਕਦਮਾਂ ਦੇ ਉੱਤੇ ਚੱਲਦੇ ਹੋਏ ਜਿਹੜੇ ਫੈਸਲੇ ਲਏ ਨੇ, ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਤੋਂ ਲੰਬੀ ਲਿਸਟ ਆ, ਉਹ ਤੋਂ ਬਾਅਦ ਇੱਕ ਲੰਮੀ ਲਿਸਟ ਆ ਸਾਡੇ ਕੋਲੇ। ਜੇ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਬਾਈ ਜੀ ਉਹਦੀ ਜਗ੍ਹਾ ਤੇ ਬੈਠਣ ਵਾਸਤੇ, ਜਿਹੜੀ ਮਰਨ ਵਾਸਤੇ ਹੋਰ ਸਾਡੇ ਆਗੂ ਤਿਆਰ ਨੇ। ਜਿੱਤ ਸਾਡੀ ਪੱਕੀ ਆ, ਐਲਾਨ ਬਸ ਬਾਕੀ ਆ ਬਾਈ।
ਜੇ ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਜਿਹੜੇ ਦੋ ਧਰਨੇ ਚੱਲ ਰਹੇ ਨੇ ਬਾਰਡਰਾਂ ਦੇ ਉੱਪਰ ਔਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਸ ਮੰਗਾਂ ਨੂੰ ਮਨਵਾਉਣ ਦੇ ਲਈ ਔਰ ਡੱਲੇਵਾਲ ਸਾਹਿਬ ਦੀ ਸਿਹਤ ਕਾਮਯਾਬੀ ਲਈ ਅੱਜ ਪੰਜਾਬ ਬੰਦ ਕੀਤਾ ਹੈ। ਅੱਜ ਨਾਭੇ ਦੇ ਵਿੱਚ ਅਸੀਂ ਚੱਕਾ ਜਾਮ ਕੀਤਾ ਹੈ। ਉਸ ਪੰਜਾਬ ਦੀ ਤੇ ਸੈਂਟਰ ਦੀ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ, ਕਿਉਂਕਿ ਪੰਜਾਬ ਦੀ ਸਰਕਾਰ ਵੀ ਔਰ ਸੈਂਟਰ ਸਰਕਾਰ ਇਹਨਾਂ ਕਿਸਾਨੀ ਮੰਗਾਂ ਦੇ ਉੱਪਰ ਸੁਹਿਰਦ ਨਹੀਂ ਹੈਗੀ, ਉਹਨਾਂ ਨੂੰ ਸੁੱਤਿਆਂ ਨੂੰ ਜਗਾਉਣ ਦੇ ਲਈ, ਕਿਉਂਕਿ ਪੰਜਾਬ ਦੀ ਸਰਕਾਰ, ਸਾਡਾ ਮੁੱਖ ਮੰਤਰੀ ਜਿਹੜਾ ਕਹਿੰਦਾ ਕਿ ਮੈਂ ਕਿਸਾਨ ਆ, ਕਿਸਾਨ ਦਾ ਪੁੱਤ ਆ, ਅੱਜ ਤੱਕ 35 ਦਿਨ ਹੋ ਗਏ ਮਰਨ ਵਰਤ ਤੇ ਇੱਕ ਸਾਡਾ ਸੀਨੀਅਰ ਲੀਡਰ ਬੈਠਾ ਹੈ, ਉਸ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਔਰ ਇਹਨਾਂ ਦੇ ਕੋਲੋਂ ਇੱਕ ਵੀ ਸ਼ਬਦ ਹੈ ਜਿਹੜਾ ਉਹ ਨਹੀਂ ਨਿਕਲਿਆ ਔਰ ਨਾ ਹੀ ਇਹ ਸੁਹਿਰਦ ਨੇ ਉਹਦੀ ਜਾਨ ਬਚਾਉਣ। ਦੂਜਾ ਸਾਨੂੰ ਲੱਗਦਾ ਇਹ ਸੀ ਕਿ ਪੰਜਾਬ ਤੇ ਸੈਂਟਰ ਸਰਕਾਰ ਨੇ ਜਿਹੜੀ ਉਹ ਤਾਂ ਜਿਹੜੀ ਅਣਦੇਖੀ ਕਰਦੀ ਸੀ ਔਰ ਹੁਣ ਸੁਪਰੀਮ ਕੋਰਟ ਹੈ ਜਿਹੜੀ ਨਿਆਂ ਦੀ ਸਰਵਉੱਚ ਅਦਾਲਤ ਹੈ, ਉਹ ਵੀ ਸ਼ਾਇਦ ਕਿਸਾਨਾਂ ਦਾ ਸਾਥ ਛੱਡ ਚੁੱਕੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿਣ ਦੀ ਬਜਾਏ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਉਹਨਾਂ ਉਸ ਡੱਲੇਵਾਲ ਸਾਹਿਬ ਨਾਲ ਗੱਲ ਕਿਉਂ ਨਹੀਂ ਕਰਦੀ, ਉਸ ਮਸਲੇ ਨੂੰ ਹੱਲ ਕਿਉਂ ਨਹੀਂ ਕੀਤਾ ਜਾਂਦਾ, ਉਲਟਾ ਇਹ ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਨੂੰ ਚੁੱਕੋ ਔਰ ਉਹਨੂੰ ਹਸਪਤਾਲ ਦਾਖਲ ਕਰਾਓ ਔਰ ਜਿਹੜਾ ਸੰਘਰਸ਼ ਹੈ ਉਹਨੂੰ ਖੇਰੂ ਖੇਰੂ ਕੀਤਾ ਜਾਵੇ। ਔਰ ਅਸੀਂ ਇਸ ਸਾਰੇ ਸਿਸਟਮ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਸਾਰੇ ਵਰਗ ਦੇ ਲੋਕ ਜਿਹੜੇ ਇਕੱਠੇ ਹੋ ਕੇ ਸੰਘਰਸ਼ ਕਰਨ।
ਜਿਹੜਾ ਅੱਜ ਅਸੀਂ ਨੇ ਇੱਥੇ ਧਰਨਾ ਲਾਇਆ, ਜਗਜੀਤ ਸਿੰਘ ਡੱਲੇਵਾਲ ਜੀ ਦਾ ਜੋ 35 ਦਿਨਾਂ ਤੋਂ ਮਰਨ ਵਰਤ ਚੱਲ ਰਿਹਾ, ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਐਸਕੇਐਮ ਦੇ ਹੁਕਮ ਦੇ ਉੱਤੇ ਇਹ ਜਿਹੜਾ ਧਰਨਾ ਇਹ ਲਾਇਆ ਹੋਇਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਤੁਸੀਂ ਜੇਕਰ ਇਕੱਠੇ ਨਾ ਹੋਏ ਤਾਂ ਇੱਕ ਨਾ ਇੱਕ ਦਿਨ ਐਸਾ ਆਊਗਾ ਕਿ ਕਾਰਪੋਰੇਟ ਘਰਾਣਿਆਂ ਨੇ ਜਿਸ ਤਰੀਕੇ ਦੇ ਨਾਲ ਉਹ ਪੰਜਾਬ ਦੇ ਉੱਤੇ ਹਮਲਾ ਕਰ ਰਹੇ ਨੇ, ਨਾ ਸਾਡੀ ਰੋਟੀ ਬੇਟੀ ਦੀ ਜਿਹੜੀ ਸਾਂਝ ਆ ਉਹਨਾਂ ਨਾਲ ਹੋਣੀ ਚਾਹੀਦੀ ਆ। ਔਰ ਸਾਡੀਆਂ ਫਸਲਾਂ ਤਾਂ ਜਿੱਥੇ ਖਤਮ ਹੋ ਰਹੀਆਂ ਨੇ, ਸਾਡੀਆਂ ਨਸਲਾਂ ਨੇ ਵੀ ਖਤਮ ਹੋ ਜਾਣਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਦੇ ਵਾਸਤੇ ਉਹ ਬਹੁਤ ਜ਼ਿਆਦਾ ਖਤਰਨਾਕ ਆ। ਜਿਸ ਤਰੀਕੇ ਦੇ ਨਾਲ ਇੱਥੇ ਵੱਡੇ ਵੱਡੇ ਪ੍ਰੋਜੈਕਟਾਂ ਦਾ ਸਾਨੂੰ ਦੱਸ ਰਹੇ ਨੇ ਕਿ ਲਾ ਰਹੇ ਆ, ਔਰ ਵੱਡੇ ਵੱਡੇ ਜਿਹੜੇ ਰੋਡ ਨੇ ਉਹ ਕੱਢੇ ਜਾ ਰਹੇ ਨੇ, ਉਹਨਾਂ ਨਾਲ ਆਟੋਮੈਟਿਕਲੀ ਆ ਕਿ ਪੰਜਾਬ ਦੀ ਅੱਧ ਤੋਂ ਵੱਧ ਜਿਹੜੀ ਜ਼ਮੀਨ ਆ ਉਹ ਖਤਮ ਹੋ ਚੁੱਕੀ ਆ, ਔਰ ਅੱਧ ਤੋਂ ਵੱਧ ਜਿਹੜੀ ਰਹਿੰਦੀ ਆ ਉਹ ਇਹਨਾਂ ਨੇ ਖਤਮ ਕਰ ਦੇਣੀ ਆ। ਹੁਣ ਤੱਕ ਕਿਸਾਨ ਜ਼ਮੀਨਾਂ ਐਕਵਾਇਰ ਨਹੀਂ ਤਾਂ ਕਰਨ ਦਿੰਦੇ, ਪਰ ਕਾਰਪੋਰੇਟ ਘਰਾਣਿਆਂ ਨੇ ਹੁਣ ਐਡਾ ਲਾਲਚ ਦੇ ਰਹੇ ਨੇ, ਜਿਵੇਂ ਹੁਣ ਇੱਕ ਬੁਲਾਰਾ ਦੱਸ ਰਿਹਾ ਸੀ ਕਿ 1.5 ਕਰੋੜ ਰੁਪਇਆ ਉਹ ਇੱਕ ਕਿੱਲੇ ਦਾ ਦੇ ਰਹੇ ਨੇ। ਅਗਰ ਉਹ ਸਾਨੂੰ ਇਸ ਲਾਲਚ ਦੇ ਵਿੱਚ ਲੈ ਕੇ ਸਾਡੀਆਂ ਜ਼ਮੀਨਾਂ ਚਲੀਆਂ ਜਾਂਦੀਆਂ ਨੇ, ਤਾਂ ਆਉਣ ਵਾਲੀ ਸਾਡੀ ਜਿਹੜਾ ਨਸਲਾਂ ਨੇ ਉਹ ਭਿਖਾਰੀ ਬਣਨ ਤੋਂ ਇਲਾਵਾ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਰਹਿ ਜਾਂਦਾ। ਕਾਰਪੋਰੇਟਾਂ ਦੇ ਕਾਰਨ, ਇਹਨਾਂ ਗੰਦੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਦੇ ਕਾਰਨ ਪਹਿਲਾਂ ਸਾਡੇ ਬੱਚਿਆਂ ਨੂੰ ਪ੍ਰਵਾਸ ਕਰਕੇ ਬਾਹਰ ਜਾਣਾ ਪਿਆ, ਜਿਨ੍ਹਾਂ ਦਾ ਇੱਕ ਇੱਕ ਬੱਚੇ ਨੇ ਬਾਹਰ ਬੈਠੇ ਨੇ, ਇੱਕ ਇੱਕ ਧੀਆਂ ਨੇ ਬਾਹਰ ਬੈਠੀਆਂ ਨੇ। ਅੱਜ ਉਹਨਾਂ ਬਜ਼ੁਰਗਾਂ ਦਾ ਹਾਲ ਦੇਖੋ ਜਿਨ੍ਹਾਂ ਨੂੰ ਕੋਈ ਦਵਾਈ ਦਵਾਉਣ ਤੱਕ ਵਾਲਾ ਨਹੀਂ ਹੈ। ਜੇਕਰ ਇਹ ਪਾਲਿਸੀ ਚੱਲਦੀ ਰਹੀ ਤਾਂ ਇਹ ਜਿਹੜੀਆਂ ਸਰਕਾਰਾਂ ਨੇ ਪੰਜਾਬ ਨੂੰ ਇੱਕ ਦਿਨ ਬਿਲਕੁਲ ਤਹਿਸ ਨਹਿਸ ਕਰ ਦੇਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਨੇ ਇਹਨਾਂ ਸਰਕਾਰਾਂ ਤੋਂ, ਇਹਨਾਂ ਕਾਰਪੋਰੇਟ ਘਰਾਣਿਆਂ ਤੋਂ ਆਪਣਾ ਬਚਾਓ ਕਰਨਾ, ਤਾਂ ਸਭ ਤੋਂ ਵੱਧ ਅਸੀਂ ਇੱਕੋ ਬੇਨਤੀ ਕਰਾਂਗੇ ਹਰ ਉਸ ਇਨਸਾਨ ਨੂੰ ਜਿਹਨੇ ਪੰਜਾਬ ਦੀ ਧਰਤੀ ਤੇ ਜਨਮ ਲਿਆ, ਚਾਹੇ ਉਹ ਕਿਸੇ ਵੀ ਕੌਮ ਨਾਲ ਸੰਬੰਧਿਤ ਆ, ਕਿਸੇ ਵੀ ਧੰਦੇ ਨਾਲ ਸੰਬੰਧਿਤ ਆ, ਉਹ ਕਿਸਾਨੀ ਦੇ ਮਜ਼ਦੂਰਾਂ ਦੇ ਝੰਡੇ ਦੇ ਹੇਠ ਇਕੱਠੇ ਹੋ ਜਾਓ। ਅਸੀਂ ਆਪਣੀਆਂ ਲੜਾਈਆਂ ਲੜ ਕੇ ਤਾਂ ਇਹਨਾਂ ਲੋਕਾਂ ਨੂੰ ਮਾਤ ਦੇ ਸਕਦੇ ਹਾਂ, ਵਰਨਾ ਇਹ ਲੋਕਾਂ ਨੇ ਸਾਡੇ ਨਾਲ ਕੋਈ ਲਿਹਾਜ਼ ਨਹੀਂ ਕਰਨੀ। ਅੱਜ ਕੁਝ ਘਰਾਣੇ ਖਤਮ ਹੋਏ ਨੇ, ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਜਿੱਦਾਂ ਬੜਾ ਮਗਰਮੱਛ ਛੋਟੀ ਮੱਛੀਆਂ ਨੂੰ ਖਾਂਦਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਨੇ ਬਿਲਕੁਲ ਖਤਮ ਹੋ ਜਾਣਾ।
ਅੰਦਰ ਨਾਭਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਆਗੂ ਨਾਭਾ। ਇਹ ਜਿਹੜਾ ਡੱਲੇਵਾਲ ਸਾਹਿਬ ਦਾ ਜਿਹੜਾ ਧਰਨਾ ਚੱਲ ਰਿਹਾ, ਮਰਨ ਵਰਤ ਚੱਲ ਰਿਹਾ, ਇਹ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। 750 ਕਿਸਾਨ ਸਾਡਾ ਪਹਿਲਾਂ ਸ਼ਹੀਦ ਹੋ ਗਿਆ। ਇਹ ਮੋਦੀ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜੇ ਕੋਈ ਵੱਡਾ ਲੀਡਰ ਇਹਨਾਂ ਦਾ ਸ਼ਹੀਦ ਹੋ ਜੇ, ਸਾਨੂੰ ਕੋਈ ਫਰਕ ਨਹੀਂ ਹੈਗਾ। ਲੇਕਿਨ ਮੈਂ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਪਹਿਲਾਂ ਵੀ ਮੋਦੀ ਸਾਹਿਬ ਨੂੰ ਅਸੀਂ ਝੁਕਾਇਆ, ਹੁਣ ਫੇਰ ਝੁਕਾਵਾਂਗੇ। ਮੋਦੀ ਸਾਹਿਬ ਜੇ ਥਾਲੀ ਦੀ ਲੜਾਈ ਨੂੰ ਕੰਨਾਂ ਕੇਸਲੀ ਮਾਰਦੇ ਨੇ, ਥਾਲੀ ਦੀ ਲੜਾਈ ਨੂੰ ਜੇ ਸਾਨੂੰ ਇਗਨੋਰ ਕਰਦੇ ਨੇ, ਤਾਂ ਅਸੀਂ ਇੱਕ ਦਿਨ ਜੇ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਪੰਜਾਬ ਬੰਦ ਕਰ ਦੇਣਾ। ਪੰਜਾਬ ਅਗਰ ਟੋਟਲ ਬੰਦ ਕੀਤਾ, ਹਰਿਆਣਾ ਸਾਡਾ ਛੋਟਾ ਭਰਾ ਸਾਡੇ ਨਾਲ ਹੈ। ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਇਹ ਜਿਹੜਾ ਉੱਤਰੀ ਭਾਰਤ ਹੈ, ਇਹ ਦਿੱਲੀ ਨਾਲੋਂ ਅਸੀਂ ਕੱਟ ਦੇਣਾ। ਫਿਰ ਇਹਦਾ ਜ਼ਿੰਮੇਵਾਰ ਮੋਦੀ ਸਰਕਾਰ ਹੋਊਗੀ। ਮੋਦੀ ਸਰਕਾਰ ਦੀਆਂ ਜਿਹੜੀਆਂ ਦੋਹਰੀਆਂ ਨੀਤੀਆਂ ਨੇ, ਇੱਕ ਪਾਸੇ ਤਾਂ ਲਿਆ ਕੇ ਜੇ ਹੁਣ ਡੀਜ਼ਲ ਪੈਟਰੋਲ ਦੀ ਗੱਲ ਕਰਦੇ ਆ, ਇੰਟਰਨੈਸ਼ਨਲ ਰੇਟ ਨਾ ਮਾਤਰ ਨੇ, ਇੱਥੇ 100 ਰੁਪਿਆ ਤੇਲ ਆ। ਇਹ ਸਾਡਾ ਗਲ ਘੁੱਟ ਰਹੇ ਨੇ, ਇਹ ਸਾਨੂੰ ਨਹੀਂ ਮਨਜ਼ੂਰ। ਅੱਜ ਤੱਕ ਜਿਹੜੇ ਧਰਨੇ ਲੱਗਦੇ ਸੀ, ਉਹ ਕਿਸਾਨ ਮਜ਼ਦੂਰ ਲਾਉਂਦੇ ਸੀ। ਅੱਜ ਦੇ ਧਰਨੇ ਦੇ ਵਿੱਚ ਵਪਾਰੀ ਵਰਗ ਵੀ ਸਾਡੇ ਨਾਲ ਆ, ਹਰ ਤਰ੍ਹਾਂ ਦਾ ਸਾਡੇ ਨਾਲ, ਹਰੇਕ ਯੂਨੀਅਨ ਸਾਡੇ ਨਾਲ ਆ। ਇਹ ਤੁਸੀਂ ਦੇਖ ਸਕਦੇ ਹੋ ਵੀ ਸਾਡਾ ਜਿਹੜਾ ਰਾਜਾ, ਜਿਹਦਾ ਨਾਮ ਮੋਦੀ ਆ, ਉਹਦੀਆਂ ਮਾੜੀਆਂ ਨੀਤੀਆਂ ਨਾਲ ਅੱਜ 12-13 ਡਿਗਰੀ 30 ਦਸੰਬਰ ਵਾਲੇ ਦਿਨ ਅਸੀਂ ਸੜਕਾਂ ਤੇ ਬੈਠੇ ਆ। ਇਹ ਰਾਜਾ ਸਾਡਾ ਨਲਾਇਕ ਆ। ਇਹ ਨਲਾਇਕ ਰਾਜੇ ਦੀ ਵਜ੍ਹਾ ਨਾਲ ਅੱਜ ਪ੍ਰਜਾ ਇਹ ਸੜਕ ਤੇ ਬੈਠੀ ਆ। ਇੰਨਾ ਹੀ ਕਹਿਣੇ ਆ ਵੀ ਰਾਜਾ ਅਗਰ ਸੂਝਵਾਨ ਹੈ ਤਾਂ ਬੰਦੇ ਦਾ ਪੁੱਤ ਬਣ ਜੇ, ਨਹੀਂ ਫਿਰ ਇਹ ਫੇਰ ਨਾ ਕਹੇ ਵੀ ਕੱਲ ਨੂੰ ਹਿੱਕ ਤੇ ਗੋਡਾ ਰੱਖਿਆ ਜਾਣਾ, ਔਰ ਅਸੀਂ ਰੱਖਣਾ ਜਾਣਦੇ ਹਾਂ, ਅਸੀਂ 13 ਮਹੀਨੇ ਰੱਖ ਕੇ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਯੂਨੀਅਨ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਤੁਸੀਂ ਵਪਾਰੀ ਵਰਗ ਵੱਲੋਂ ਕਿੱਦਾਂ ਦੇਖਦੇ ਹੋ ਇਸ ਨੂੰ?
ਅਸੀਂ ਮਤਲਬ ਕਿ ਕਿਸਾਨ ਵਰਗ ਦੇ ਨਾਲ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਦਾ ਸਮਰਥਨ ਕਰਦੇ ਹਾਂ। ਅਸੀਂ ਅੱਜ ਮੈਂ Focal Point Association, Industrial Focal Point Association Nabha ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਟੋਟਲ ਫੋਕਲ ਪੁਆਇੰਟ ਆ ਜਿਹੜਾ ਫੈਕਟਰੀਆਂ ਨੇ ਜਿਹੜੀਆਂ ਸਾਰੀਆਂ ਬੰਦ ਰੱਖੀਆਂ ਨੇ। ਇਹ ਮੋਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ ਤੇ ਉਹਨਾਂ ਦਾ ਮਰਨ ਵਰਤ ਉਹਨਾਂ ਦਾ ਤੁੜਵਾਇਆ ਜਾਵੇ। ਤੇ ਜਿਹੜੀ ਇਕਜੁੱਟਤਾ ਅੱਜ ਸਾਰੇ ਸ਼ਹਿਰਾਂ ਦੇ ਵਿੱਚ ਬੰਦ ਦਾ ਹੁਲਾਰਾ ਹੈ, ਉਹ ਬਹੁਤ ਜ਼ਿਆਦਾ ਹੈ। ਅਸੀਂ ਦੁਬਾਰਾ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ।
ਤੁਸੀਂ ਦੁਕਾਨਦਾਰ ਹੋ, ਤੁਸੀਂ ਵੀ ਅੱਜ ਮਾਰਕੀਟ ਨੂੰ ਪੂਰੀ ਤਰ੍ਹਾਂ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ, ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਰਕੀਟ ਦੇ ਸਾਰੇ ਸੱਜਣ, ਅਸੀਂ ਜ਼ਿਮੀਂਦਾਰਾਂ ਦੇ ਨਾਲ ਆ, ਹਰ ਟਾਈਮ ਖੜੇ ਆ, ਜਿੱਥੇ ਕਹਿਣਗੇ 24 ਘੰਟੇ ਖੜੇ ਆ ਜੀ।
ਅਸੀਂ ਕਿਸਾਨਾਂ ਦੇ ਨਾਲ ਆ ਜੀ ਪੂਰੀ ਤਰ੍ਹਾਂ। ਜਿਵੇਂ ਕਿਸਾਨ ਜਥੇਬੰਦੀ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਆ ਪੂਰੀ ਤਰ੍ਹਾਂ।
ਠੀਕ ਹੈ।
ਸਾਨੂੰ ਜਿੱਥੇ ਕਹਿਣਗੇ ਉੱਥੇ ਜਾਵਾਂਗੇ, ਜਿੱਥੇ ਕਹਿਣਗੇ ਉੱਥੇ ਬੰਦ ਵੀ ਕਰਾਂਗੇ।